ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਕੀ ਹਾਲ ਚਾਲ ਹੈ ਜੀ ਤੁਹਾਡਾ ਸਾਰਿਆਂ ਦਾ? ਉਮੀਦ ਕਰਦਾ ਸਭ ਠੀਕ ਠਾਕ ਹੋਵੋਗੇ, ਰਾਜੀ ਖੁਸ਼ੀ ਹੋਵੋਗੇ, ਚੜ੍ਹਦੀ ਕਲਾ ਚ ਹੋਵੋਗੇ। ਅੱਜ ਦੀ ਵੀਡੀਓ ਕਰਦੇ ਹਾਂ ਜੀ ਸ਼ੁਰੂ। ਇਹ ਹੈ ਜੀ ਨਵੇਂ ਸਾਲ ਦੀ ਪਹਿਲੀ ਵੀਡੀਓ, ਤੇ ਨਵੇਂ ਸਾਲ ਦੇ ਖੁਸ਼ੀ ਦੇ ਵਿੱਚ ਅੱਜ ਦੀ ਵੀਡੀਓ 'ਚ ਤੁਹਾਨੂੰ ਇੱਕ ਕੁਛ ਬਣਾਉਣਾ ਵੀਡੀਓ ਦਿਖਾਉਂਦੇ ਹਾਂ, ਰੈਸਪੀ ਕਹਿ ਲਓ, ਕੁਛ ਮਰਜ਼ੀ ਕਹਿ ਲਓ। ਠੰਡ ਸੀ ਤੇ ਨਵਾਂ ਸਾਲ ਵੀ ਸੀਗੀ, ਤੇ ਅਸੀਂ ਬਣਾ ਰਹੇ ਹਾਂ ਅੱਜ ਗੱਚਕ। ਇੱਕ ਮੀਂਹ ਪੈ ਰਿਹਾ, ਉੱਦਾਂ ਮੌਸਮ ਠੰਡ ਵਾਲਾ, ਚੀਜ਼ਾਂ ਮੰਨ ਲਓ ਬਣਾ ਕੇ ਖਾਣ ਵਾਲਾ, ਤੇ ਅੱਜ ਬਣਾ ਰਹੇ ਹਾਂ ਜੀ ਘਰੇ ਗੱਚਕ। ਸਾਰਿਆਂ ਨੂੰ ਪਹਿਲਾਂ ਤਾਂ ਭੁੰਨ ਰਹੇ ਹਾਂ ਤਿਲ। ਪਹਿਲਾਂ ਤਿਲਾਂ ਨੂੰ ਭੁੰਨ ਲੈਣਾ, ਪੰਜ ਕੁ ਮਿੰਟ ਭੁੰਨਣੇ ਆ ਇਹ ਜੀ। ਮੰਨ ਲਓ ਜੀ ਜਦੋਂ ਬਰਾਊਨ ਜਿਹੇ ਹੋ ਗਏ, ਭੂਰੇ ਜਿਹੇ, ਪਤਾ ਲੱਗ ਹੀ ਜਾਣਾ ਵੀ ਹੁਣ ਭੁੰਨੇ ਗਏ, ਉਹਨਾਂ ਕੁ ਟਾਈਮ ਇਹ ਭੁੰਨਣਾ ਜੀ। ਇੱਧਰ ਅੱਡ ਦੂਜੇ ਪਤੀਲੇ ਤੇ ਦਾਲ ਧਰੀ ਹੋਈ ਆ। ਇਹਦੇ ਵਿੱਚ ਵਰਤੋਂ ਆਉਣੇ ਆ ਗੁੜ, ਮੂੰਗਫਲੀ ਦੇ ਦਾਣੇ ਤੇ ਤਿਲ। ਬਾਕੀ ਜੇ ਤੁਸੀਂ ਖੋਪਾ ਜਾਂ ਕੁਛ ਸੌਂਫ ਸੂੰਫ ਜਿਹੜਾ ਵੀ ਕੁਛ ਪਾਉਣਾ ਉਹ ਤੁਸੀਂ ਪਾ ਸਕਦੇ ਹੋ। ਜਿਹੜੀ ਅਸੀਂ ਬਣਾ ਰਹੇ ਹਾਂ ਆ, ਜਿਹੜੀ ਆ ਕੌਲੀ ਆ ਜੀ, ਇੰਨੀ ਕੁ ਕੌਲੀ ਗੁੜ, ਦੋ ਕੌਲੀਆਂ ਗੁੜ ਦੀਆਂ, ਮੰਨ ਲਓ ਆਹ ਕੌਲੀਆਂ ਦੋ, ਇੱਕ ਕੌਲੀ ਤਿਲਾਂ ਦੀ ਤੇ ਇੱਕ ਕੌਲੀ ਹੈਗੀ ਆ ਇੰਨੀ ਮੂੰਗਫਲੀ ਦੇ ਦਾਣੇ ਦੀ। ਇੰਨੀ ਕੁ ਇਹਨੂੰ ਵਰਤੋਂ ਮੰਨ ਲਓ ਇੰਨਾ ਕੁ ਅਸੀਂ ਪਾਉਣਾ। ਤੇ ਤਿਲ ਭੁੰਨ ਰਹੇ ਹਾਂ ਜੀ। ਲਓ ਜੀ, ਤਿਲ ਸਾਡੇ ਭੁੱਜ ਚੁੱਕੇ ਆ। ਉਹ ਵੀ ਜਦੋਂ ਆਵਾਜ਼ ਹੀ ਕਰਨ ਲੱਗ ਜਾਂਦੇ ਹੁੰਦੇ ਆ, ਤੁਹਾਨੂੰ ਪਤਾ ਲੱਗ ਜਾਣਾ ਵੀ ਭੁੱਜ ਗਏ। ਹੁਣ ਇਹਨਾਂ ਨੂੰ ਅਸੀਂ ਅੱਡ ਕਿਸੇ ਭਾਂਡੇ 'ਚ ਕੱਢ ਲੈਣੇ, ਤੇ ਇਸ ਤੋਂ ਬਾਅਦ ਇਹੀ ਭਾਂਡੇ ਦੇ ਵਿੱਚ ਮੂੰਗਫਲੀ ਦੇ ਦਾਣੇ ਭੁੰਨਾਂਗੇ। ਔਰ ਰਹਿ ਗਏ ਲੱਗੇ ਥੋੜ੍ਹੇ ਜਿਹੇ।
ਇਹ ਕੌੜੇ ਆ।
ਅੱਛਾ, ਜ਼ਿਆਦਾ ਭੁੱਜੇ ਜੀ?
ਥੱਲੇ ਸੀ ਨਾ।
ਅੱਛਾ। ਹੁਣ ਇਹ 'ਚ ਕੜਾਹੀ 'ਚ ਹੀ ਪਾ ਲਿਆ ਗੁੜ, ਦੋ ਕੌਲੀਆਂ ਮੰਨ ਲਓ ਗੁੜ ਦੀਆਂ ਪਾਈਆਂ ਸੀ। ਪਹਿਲਾਂ ਗੁੜ ਨੂੰ ਥੋੜ੍ਹਾ ਜਿਹਾ ਕੁੱਟ ਲਵੇ ਹੈ ਨਾ, ਉਹਦੇ ਨਾਲ ਮੰਨ ਲਓ ਵੱਡਾ ਡਲੇ ਪਾਉਣ ਨਾਲੋਂ ਗੁੜ ਕੁੱਟ ਕੇ ਇਹਨੂੰ ਐਨ ਗਰਮ ਕਰ ਲੈਣਾ ਗੁੜ ਨੂੰ। ਤੇ ਕੜਾਹੀ 'ਚ ਕੁਛ ਨਹੀਂ ਪਾਉਣਾ ਤੁਸੀਂ, ਕੋਈ ਘਿਓ ਜਾਂ ਕੋਈ ਹੋਰ, ਸਿੱਧੀ ਕੜਾਹੀ ਤੇ ਉਹਦੇ ਵਿੱਚ ਗੁੜ ਤੇ ਥੋੜ੍ਹਾ ਜਿਹਾ ਪਾ ਲੈਣਾ ਜੀ ਇਹ 'ਚ ਤੁਸੀਂ ਪਾਣੀ। ਮੰਨ ਲਓ ਆ ਇੰਨਾ ਕੁ ਪਾਣੀ ਪਾਇਆ ਜਿਵੇਂ ਤੁਹਾਨੂੰ ਦੇਖ ਹੀ ਲਿਆ, ਬਾਹਲਾ ਨਹੀਂ ਪਾਉਣਾ। ਥੋੜ੍ਹਾ ਜਿਹਾ ਪਾਣੀ ਪਾ ਕੇ ਇਹਨੂੰ ਹਿਲਾਈ ਜਾਣਾ।
ਜੇ ਫਿਰ ਕੀ ਕਰਿਓ
ਤੀਤਰ
ਕਿ ਸਾਡੀ ਵੀਡੀਓ ਲਾਈਕ ਕਰਿਓ
ਦਾਤੇ ਤੇਰੇ
ਤੇ ਨਾਲੇ ਇਸ ਚੈਨਲ ਨੂੰ ਸਬਸਕ੍ਰਾਈਬ ਕਰਿਓ।
ਤੇਰੇ ਨੂੰ ਦਸ ਟਾਈਮ ਤੇਰੇ।
ਹੁਣ ਦੋਨੇ ਚੀਜ਼ਾਂ ਦੁਬਾਰੇ ਬੋਲ ਦੇ ਇਕੱਠੀਆਂ।
ਤਾਤੀ ਪਿਰਿਓ ਦਸ।
ਲਾਈਕ ਕਰਿਓ
ਤਾਤੇ ਤੇਰੇ
ਤੇ ਚੈਨਲ ਨੂੰ ਸਬਸਕ੍ਰਾਈਬ ਕਰਿਓ।
ਤੇ ਦਸ ਟਾਈਮ ਤੇਰੇ।
ਜਦੋਂ ਜੀ ਤੁਹਾਡਾ ਗੁੜ ਇਹੋ ਜਿਹਾ ਹੋ ਜੇ ਤਾਂ ਇੰਨਾ ਆ ਜਿਹੜਾ ਚਮਚਾ ਪਾਇਆ, ਮੰਨ ਲਓ ਭਰ ਕੇ ਐਨ ਪੂਰਾ ਘਿਓ ਦਾ ਪਾ ਲੈਣਾ। ਅਸੀਂ ਤਾਂ ਜੀ ਦੇਸੀ ਘਿਓ ਪਾਇਆ ਨਾ, ਦੇਸੀ ਪਾਇਓ। ਤੇ ਇਹੋ ਜਿਹਾ ਗੁੜ ਹੋਣ ਨੂੰ ਜਦੋਂ ਗੁੜ ਪਾਇਆ ਸੀ ਤਕਰੀਬਨ ਦਸ ਮਿੰਟ ਲੱਗ ਗਏ ਹੋਣਗੇ। ਮਤਲਬ ਟਾਈਮ ਦਾ ਹਿਸਾਬ ਨਹੀਂ, ਤੁਸੀਂ ਗੁੜ ਦੇਖਣਾ ਜਦੋਂ ਵੀ ਇਹੋ ਜਿਹਾ ਗੁੜ ਹੋ ਜੇ ਹੈ ਨਾ, ਤਾਂ ਉਹਨੂੰ ਪਾ ਦੇਣਾ ਇੱਕ ਚਮਚਾ ਘਿਓ ਦਾ।
ਅਜੇ ਤਾਂ ਬਣੀ ਨਹੀਂ।
ਤੇ ਉਸ ਤੋਂ ਬਾਅਦ ਵੀ ਇਹਨੂੰ ਹਜੇ ਵੀ ਫਿਰ ਵੀ ਕਿਹੋ ਜਿਹਾ ਬਣੇ ਜਦੋਂ ਫਿਰ ਕਿਵੇਂ ਪਤਾ ਲੱਗੂਗਾ ਵੀ ਇਹ ਤੋਂ ਬਾਅਦ ਚੋਂ?
ਇਹ ਇੱਕ ਕੌਲੀ ਪਾਣੀ ਦੀ ਭਰ ਕੇ ਰੱਖ ਲਓ ਕੋਲੇ।
ਹਾਂ।
ਜਦੋਂ ਐ ਤੁਹਾਨੂੰ ਲੱਗੇ ਵੀ ਹੁਣ ਕੌੜਾ ਨਾ ਹੋ ਜੇ, ਫਿਰ ਇਹਨੂੰ ਐ ਕਰਕੇ ਕੌਲੀ 'ਚ ਪਾ ਕੇ ਦੇਖੋ। ਜੇ ਤਾਂ ਤਾਰਾਂ ਛੱਡਦਾ ਫਿਰ ਤਾਂ ਜੇ ਕੱਚਾ, ਜੇ ਕੜਕ ਕੜਕ ਟੁੱਟਣ ਲੱਗ ਗਿਆ ਫਿਰ ਬਣ ਗਿਆ।
ਹੂੰ
ਜਦੋਂ ਪਾਉਂਗੀ ਉਦੋਂ ਦੱਸ।
ਠੀਕ ਹੈ, ਇਹਨੂੰ ਹਜੇ ਮੰਨ ਲਓ ਰੱਖੀ ਰੱਖੋ, ਪਾਣੀ ਰੱਖੋ ਕੋਲੇ। ਐਂ ਜੀ ਤੁਸੀਂ ਪਾਣੀ 'ਚ ਇਹਨੂੰ ਪਾ ਲੈਣਾ।
ਅਜੇ ਬਣਿਆ ਨਹੀਂ,
ਅੱਛਾ, ਤੇ ਹੁਣ ਕਿਤੇ ਨੂੰ ਕਿਵੇਂ ਪਤਾ ਲੱਗਿਆ ਵੀ ਹਜੇ ਬਣਿਆ ਨਹੀਂ?
ਬਣਿਆ ਬਣਿਆ ਨਹੀਂ, ਮੈਨੂੰ ਪਤਾ ਲੱਗ ਗਿਆ।
ਅੱਛਾ, ਹਜੇ ਜੰਮਿਆ ਨਹੀਂ।
ਹਾਲ ਹਾਂ, ਬਣਿਆ ਨਹੀਂ।
ਜਦੋਂ ਮੰਨ ਲਓ ਜੇ ਬਣ ਗਿਆ ਤਾਂ ਉਹਨੇ ਐਨ ਪੂਰਾ ਇੱਟ ਵਾਂਗੂ ਬਣ ਜਾਣਾ।
ਹਾਂ, ਜਦੋਂ ਤੋੜੋਗੇ ਉਹ ਖੜਕਾ ਕਰੂਗਾ ਜੇ ਬਣਿਆ ਨਹੀਂ।
ਠੀਕ ਹੈ ਜੀ। ਹਜੇ ਮੰਨ ਲਓ ਪਤਲਾ ਉਹਦੇ ਵਿੱਚ ਵੀ ਜਦੋਂ ਕੈੜਾ ਹੋ ਗਿਆ ਪਾਣੀ 'ਚ ਤਾਂ ਸਮਝ ਲਓ ਫੇਰ ਇਹ ਬਣੂਗਾ ਜੀ।
ਅਜੇ ਹੂੰ
ਆਹ ਹਜੇ ਕੱਚਾ, ਇਹਨੂੰ ਐਂ ਹਿਲਾਉਂਦੇ ਹੋ ਉਹ ਜੰਮਦਾ ਨਹੀਂ ਹੈਗਾ, ਤੇ ਇਹਦਾ ਮਤਲਬ ਹਜੇ ਬਣਿਆ ਨਹੀਂ।
ਆ
ਤੇ ਇਹ ਬਣੂਗਾ ਉਦੋਂ ਜਦੋਂ ਹਾਂ
ਜਦੋਂ ਇਹ ਬਣ ਗਿਆ, ਜਦੋਂ ਇੱਥੋਂ ਆਪਾਂ ਐਂ ਤੋੜਾਂਗੇ, ਹੁਣ ਤਾਂ ਲਾਲਾਂ ਛੱਡਦਾ, ਫੇਰ ਇਹ ਲਾਲ ਨਹੀਂ ਛੱਡਣੀ, ਇਹ ਕੜਕ ਦਾ ਖੜਕਾ ਸੁਣੂਗਾ।
ਹੂੰ ਹੂੰ ਠੀਕ ਆ। ਇਹਨੂੰ ਇਹ ਤਰੀਕਾ ਜੀ ਚੈੱਕ ਕਰਨ ਦਾ ਵੀ ਇਹ ਬਣਿਆ ਜਾਂ ਨਹੀਂ। ਐਂ ਪਾਣੀ 'ਚ ਪਾ ਲੈਣਾ ਤੇ ਜਦੋਂ ਥੱਲੇ ਚਲਿਆ ਗਿਆ ਉਸ ਤੋਂ ਬਾਅਦ ਉਹਨੂੰ ਚੱਕਿਓ, ਤੇ ਜੇ ਉਹ ਹਜੇ ਵੀ ਲਾਲਾਂ ਜਿਹੀਆਂ ਛੱਡਦਾ ਤਾਂ ਨਹੀਂ ਬਣਿਆ, ਉਹਨੂੰ ਹਜੇ ਹੋਰ ਚੁੱਲ੍ਹੇ 'ਤੇ ਰਹਿਣ ਦਿਓ। ਤੇ ਜੇ ਉਹ ਕੜਕ ਕਰਕੇ ਟੁੱਟਣ ਲੱਗ ਗਿਆ ਤਾਂ ਸਮਝ ਲਓ ਬਣ ਗਿਆ। ਤੇ ਜਦੋਂ ਸਾਡਾ ਬਣ ਗਿਆ ਉਹ ਵੀ ਦੱਸਾਂਗੇ ਵੀ ਹੁਣ ਇਹ ਬਣ ਗਿਆ। ਇਹਨੂੰ ਜੀ ਚੈੱਕ ਕਰਨ ਦੇ ਲਈ ਐਂ ਇਹਦੇ ਵਿੱਚ ਪਾ ਲੈਣਾ ਤੁਸੀਂ ਪਾਣੀ ਦੇ ਵਿੱਚ, ਤੇ ਇਹਨੂੰ ਮਾੜਾ ਜਿਹਾ ਰੱਖੋ ਦੋ ਕੁ ਮਿੰਟ, ਮੰਨ ਲਓ ਦੋ ਕੁ ਮਿੰਟ ਨਹੀਂ, ਥੋੜ੍ਹਾ ਰੱਖੋ।
ਚੁੱਲ੍ਹਾ ਘਟਾ ਲਾ।
ਤੇ ਇੱਕ ਚੀਜ਼ ਦਾ ਧਿਆਨ ਰੱਖਿਓ ਜੀ, ਜੇ ਤੁਸੀਂ ਨਾ ਚੈੱਕ ਕਰਦੇ ਰਹੇ, ਜਿਵੇਂ ਪਾਣੀ ਵਾਲੀ ਕੌਲੀ ਕੋਲੇ ਰੱਖੋ ਤੇ ਚੈੱਕ ਕਰਦੇ ਰਹੋ ਗੁੜ ਐਂ ਪਾ ਕੇ। ਜੇ ਤੁਸੀਂ ਜ਼ਿਆਦਾ ਇਹਨੂੰ ਭੁੰਨੀ ਗਏ ਤਾਂ ਤੁਹਾਡਾ ਇਹ ਕੌੜਾ ਹੋ ਜਾਣਾ ਗੁੜ।
ਤੇ ਆਹ ਦੇਖੋ ਜੀ, ਆਹ ਹੁਣ ਤੋੜਿਆ,
ਚੱਲ ਆ ਮੋਟਾ ਹੋ ਜਾਂਦਾ ਨਾ ਉੱਥੇ। ਆ ਦੇ।
ਅਜੇ ਕਈ ਪਰ ਉਹ ਬਣ ਗਿਆ ਇਹ।
ਲੈ,
ਕਈ ਥਾਵਾਂ ਤੇ ਆ ਜਿਵੇਂ ਹੁਣ ਟੁੱਟਦਾ, ਹੂੰ ਆਹ ਉਹਦੇ ਐਂ ਟੁੱਟਦਾ।
ਆ ਇਕੱਠਾ ਡਿੱਗ ਪਿਆ ਨਾ ਕੌਲੀ ਚ ਦੇ। ਹਾਂ,
ਜਦੋਂ ਐਂ ਟੁੱਟਣ ਲੱਗ ਜੇ ਤਾਂ ਇਹ ਬਣ ਜੂ। ਤੁਹਾਨੂੰ ਮੈਂ ਦਿਖਾਉਣਾ ਜੀ ਅਸਲੀ ਹੈ ਨਾ, ਕਿਉਂਕਿ ਇਹ ਛੇ ਆਪਾਂ ਨੂੰ ਜ਼ਿਆਦਾ ਟਾਈਮ ਹੁੰਦਾ ਵੀ ਛੇਤੀ ਪਾ ਲਈਏ ਵਾਪਸ।
ਲੈ ਪਾ ਦੇ ਆ,
ਇਹ ਜਿਹੜਾ ਆਹ ਲੈ ਗਿਆ, ਇਹਨੂੰ ਹੁਣ ਟਾਈਮ ਹੋ ਗਿਆ ਹੈ ਨਾ ਇੱਥੇ ਇਹਦੇ ਵਿੱਚ ਪਏ ਨੂੰ।
ਲੈ ਪਾ ਦੇ।
ਇੱਕ ਮਿੰਟ ਪਾਉਣਾ ਵੀ ਮੈਂ ਇਹਨੂੰ। ਹੁਣ ਤੁਸੀਂ ਤੋੜੋਗੇ, ਇਹ ਆਹ ਆਵਾਜ਼ ਵੀ ਆਉਂਦੀ ਹੈ ਨਾ ਟੁੱਟਦੇ ਦੀ। ਹੁਣ ਛੋਟਾ ਰਹਿ ਗਿਆ ਜ਼ਿਆਦੇ। ਆਹ ਦੇਖੋ ਜੀ, ਆਵਾਜ਼ ਆਉਂਦੀ ਹੈ ਟੁੱਟਦੇ ਦੀ।
ਬਸ ਬਸ, ਪਾ ਦੇ ਹੁਣ, ਫਿਰ ਕੌੜਾ ਹੋ ਜਾਊਗਾ।
ਜਦੋਂ ਐ ਟੁੱਟਣ ਲੱਗ ਜੇ ਤਾਂ ਇਹ ਸਮਝ ਲਓ ਤੁਹਾਡਾ ਗੁੜ ਰੈਡੀ ਆ। ਤੇ ਹੁਣ ਤੁਸੀਂ ਇੱਥੇ ਜੀ ਆਪਦਾ ਜਿਹੜਾ ਸਮਾਨ ਆ ਉਹ ਸਾਰਾ ਸਮਾਨ ਪਾ ਦੇਣਾ। ਪਹਿਲਾਂ ਗਿਰੂ ਪਾ ਦਾਂ ਮੈਂ।
ਕੁਛ ਪਾ ਦੇ,
ਇਹ ਹੈਗੇ ਜੀ ਮੂੰਗਫਲੀ ਦੇ ਗਿਰੂ। ਇਹ ਜੀ ਤੁਸੀਂ ਕੱਚੇ ਵੀ ਪਾ ਸਕਦੇ ਹੋ, ਉਹ ਵੀ ਭੁੰਨ ਤੇ ਭੁੰਨੇ ਵੀ ਪਾ ਸਕਦੇ ਹੋ।
ਉਹ ਵੀ ਪਾ ਦੇ ਫਿਰ। ਇਹ ਕੱਚੇ ਭੁੰਨ ਕੇ ਪਾਉਣੇ ਆ।
ਮਤਲਬ ਹੱਥ ਇਹ ਜੀ ਤੁਸੀਂ ਭੁੰਨ ਕੇ ਹੀ ਪਾਉਣੇ ਆ। ਇਹ ਅਸੀਂ ਭੁੰਨੀ ਹੋਈ ਮੂੰਗਫਲੀ ਲਿਆਂਦੀ ਸੀ, ਉਹ ਪਾਤੀ, ਤੇ ਇਹ ਜਿਹੜੇ ਆਪਣੇ ਭੁੰਨੇ ਹੋਏ ਸੀਗੇ ਤਿਲ ਉਹ ਪਾਤੇ।
ਪਾ ਦੇ, ਪਾ ਦੇ।
ਦੋਨੇ ਇਹਦੇ ਵਿੱਚ ਪਾ ਦੇਣੇ ਆ ਤੇ ਇਹਨੂੰ ਚੰਗੀ ਤਰ੍ਹਾਂ ਰਲਾ ਲੈਣਾ ਜੀ। ਇਹ ਜੀ ਊਂ ਵੈਸੇ ਤਾਂ ਤੁਹਾਨੂੰ ਅਸੀਂ ਕੌਲੀਆਂ ਦੇ ਹਿਸਾਬ ਨਾਲ ਪਹਿਲਾਂ ਮੈਂ ਦੱਸਿਆ ਸੀਗਾ, ਪਰ ਇਹ ਜਿਹੜੇ ਤਿਲ ਆ, ਜਿਹੜਾ ਆਪਣਾ ਮੈਜਰਮੈਂਟ ਵਾਲਾ ਕੱਪ ਹੁੰਦਾ ਉਹ ਡੇਢ ਕੱਪ ਆ, ਤੇ ਡੇਢ ਕੱਪ ਹੀ ਇਹ ਦਾਣਿਆਂ ਦੇ ਆ। ਪਰ ਦਾਣਿਆਂ ਦਾ ਤੁਹਾਡਾ ਮੈਜਰਮੈਂਟ ਤਾਂ ਆਉਣਾ ਨਹੀਂ, ਕਿਉਂਕਿ ਜੇ ਤੁਸੀਂ ਸਾਫ਼ ਤੇ ਪੂਰੇ ਪਾਉਂਦੇ ਆ ਤਾਂ ਉਹ ਜ਼ਿਆਦਾ ਹੋ ਜਾਣਗੇ, ਤੇ ਜੇ ਬਰੀਕ ਕਰਕੇ ਪਾਉਂਦੇ ਹੋ ਤਾਂ ਵੱਧ। ਮੰਨ ਲਓ ਇਸ ਹਿਸਾਬ ਨਾਲ ਅਸੀਂ ਉਹ ਤੋੜੇ ਆ ਦਾਣੇ ਤੇ ਡੇਢ ਕੱਪ ਬਣਿਆ ਸੀ, ਤੇ ਦੋ ਕੱਪ ਹੈਗੇ ਆ ਜੀ ਸਾਡੇ ਗੁੜ ਦੇ। ਦੋ ਤੋਂ ਥੋੜ੍ਹਾ ਜਿਹਾ ਜ਼ਿਆਦਾ ਆ, ਤੁਸੀਂ ਸਵਾ ਕੁ ਦੋ ਕਰ ਲਿਓ।
ਹੋਰ ਰੱਖ ਸੌਂਫ ਲੈ ਅੱਜ ਪਾਉਣੀ।
ਸੌਂਫ ਹੁਣ ਕਿੱਥੇ ਪਈ? ਕੋਈ ਨਾ, ਤੁਸੀਂ ਸੌਂਫ ਆਪਦਾ ਕੁਛ ਵੀ ਪਾ ਸਕਦੇ ਹੋ, ਸੌਂਫ, ਖੋਪਾ ਜਾਂ ਕੁਛ ਵੀ ਆਪਦਾ ਇਹਦੇ 'ਚ ਤੁਸੀਂ ਪਾ ਸਕਦੇ ਹੋ ਜਿਹੜਾ ਤੁਹਾਡਾ।
ਸੌਂਫ, ਖੋਪਾ, ਜੋ ਕੁਛ ਮਰਜ਼ੀ ਪਾ ਲਓ। ਇਹਨੂੰ ਦਸ ਮਿੰਟ ਕਿਸੇ ਭਾਂਡੇ 'ਚ ਪਾ ਕੇ ਜਮਾ ਕੇ ਰੱਖਣਾ ਫਿਰ।
ਹਾਂ, ਅੱਛਾ, ਹੁਣ ਇਹ ਬਣ ਗਈ ਮੰਨ ਲਾ।
ਹਾਂ, ਬਣ ਗਈ।
ਅੱਛਾ, ਇਸ ਤੋਂ ਬਾਅਦ ਜੀ ਇਹਨੂੰ ਤੁਸੀਂ ਕਿਸੇ ਭਾਂਡੇ ਦੇ ਵਿੱਚ ਕੱਢ ਲੈਣੀ ਆ। ਜਿਵੇਂ ਆਪਾਂ ਕਿੰਨੀ ਕੁ ਮੋਟੀ ਰੱਖਣੀ ਆ ਤਹਿ ਜੀ ਉਹਦੀ, ਉਸ ਹਿਸਾਬ ਨਾਲ ਤੁਸੀਂ ਇਹਨੂੰ ਭਾਂਡੇ 'ਚ ਕਿਸੇ 'ਚ ਕੱਢ ਲਓ।
ਜਮਾ।
ਤੁਸੀਂ ਆਹ ਟਰੇ ਲੈ ਲੈਣੀ ਹੈ ਕੋਈ ਵੀ, ਚਾਹੇ ਜੇ ਨਹੀਂ ਟਰੇ ਤਾਂ ਥਾਲ ਵਰਤ ਲਿਓ। ਸਾਡੇ ਕੋਲ ਆਹ ਟਰੇ ਸੀਗੀ ਜਿਹੜੀ ਅਸੀਂ ਬਿਸਕੁਟ ਬਣਾਉਣ ਵਾਲੀ ਆ। ਇਹ 'ਤੇ ਐਂ ਤੁਸੀਂ ਘਿਓ ਲਾ ਲੈਣਾ ਸਾਰੀ ਤੇ।
ਸੌਂਫ ਪਾਉਣੀ ਨੀ?
ਇਸ ਤਰ੍ਹਾਂ ਘਿਓ ਲਾ ਕੇ ਇਹ ਸਾਰੀ ਜਿਹੜੀ ਤੁਹਾਡਾ ਇਹ ਗੱਚਕ ਆ ਜੀ, ਉਹਨੂੰ ਤੁਸੀਂ ਟਰੇ 'ਚ ਕੱਢ ਲੈਣੀ ਆ।
ਵੀਡੀਓ ਤੇ ਤੇ ਦੀ ਆਪਣੀ ਤੇ।
ਚਾਚੀ ਮੇਰੇ ਦੀ
ਤੇ ਇਹ 'ਚ ਕੱਢ ਕੇ ਜੀ ਤੁਸੀਂ ਕਿੰਨੀ ਕੁ ਮੋਟੀ ਰੱਖਣੀ ਆ ਜਾਂ ਪਤਲੀ, ਉਹਨੂੰ ਉਵੇਂ ਇਹਨੂੰ ਸਾਰੇ ਦੇ ਵਿੱਚ ਇਹਦੀ ਤਹਿ ਜਿਹੀ ਬਣਾ ਲੈਣੀ ਆ, ਜਿਵੇਂ ਆਪਾਂ ਖੋਆ ਕੱਢ ਕੇ ਬਰਫੀ ਦੀ ਉਹ ਬਣਾਉਂਦੇ ਹੁੰਦੇ ਆ ਜੀ, ਉਸ ਤਰ੍ਹਾਂ। ਇਸ ਤਰ੍ਹਾਂ ਹੀ ਤੁਸੀਂ ਇਹਨੂੰ ਇਹਦੇ ਵਿੱਚ ਕਿਸੇ ਭਾਂਡੇ 'ਚ ਪਾ ਲੈਣੀ ਆ ਤੇ ਉਸ ਤੋਂ ਬਾਅਦ ਨਾਲ ਦੀ ਨਾਲ ਆਪਦੇ ਇਹਨੂੰ ਤੁਸੀਂ ਟੁਕੜੀਆਂ ਕੱਟ ਲਓ, ਕਿਉਂਕਿ ਸਾਡੇ ਤੋਂ ਥੋੜ੍ਹੀ ਜਿਹੀ ਉਹ ਹੋ ਗਿਆ, ਕਿਉਂਕਿ ਜਦੋਂ ਉਹ 'ਚ ਭਾਂਡੇ 'ਚੋਂ ਕੱਢਣਾ ਹੁੰਦਾ, ਇਹਨੂੰ ਨਾਲ ਦੀ ਨਾਲ ਹੀ ਇਹ 'ਚ ਪਾ ਕੇ ਰੱਖ ਪਾਵੇ ਗਰਮ ਗਰਮ ਨੂੰ, ਫੇਰ ਹੀ ਇਹ ਪ੍ਰੋਪਰ ਜਿਵੇਂ ਇਹਨੂੰ ਆਪਾਂ ਖਿਲਾਰ ਸਕਦੇ ਹਾਂ, ਨਹੀਂ ਜੰਮ ਜਾਂਦੀ ਹੈ।
ਠੰਡੀ ਹੋ ਗਈ। ਬੰਦ ਤਾਂ
ਤੇ ਕੱਟਣੀ ਵੀ ਨਾਲ ਦੀ ਨਾਲ ਹੀ ਕੱਟੇ, ਕਿਉਂਕਿ ਨਹੀਂ ਫਿਰ ਇਹਨੇ ਛੇਤੀ ਗੁੜ ਹੁੰਦਾ, ਇਹਨੇ ਛੇਤੀ ਜੰਮ ਜਾਂਦਾ ਜੀ। ਅਸੀਂ ਥੋੜ੍ਹਾ ਜਿਹਾ ਵੀਡੀਓ ਦੇ ਚੱਕਰ ਦੇ ਬਣਾਉਣ 'ਚ ਆ ਪਹਿਲਾਂ ਟਰੇ 'ਚ ਘਿਓ ਘਿਓ ਨਹੀਂ ਲਾ ਕੇ ਰੱਖਿਆ, ਉਨੇ ਟਾਈਮ ਦੇ ਵਿੱਚ ਹੀ ਇਹ ਜੰਮ ਗਈ। ਫਿਰ ਸੋਚਿਆ ਵੀ ਇਹਦੀਆਂ ਉਹ ਬਣਾ ਦਈਏ ਪਿੰਨੀਆਂ, ਤੇ ਪਿੰਨੀਆਂ ਵੀ ਬਣਾ ਸਕਦੇ ਹੋ, ਅਸਲ 'ਚ ਤਾਂ ਖਾਣੀ ਵੀ ਆ। ਤੇ ਇਸ ਤਰ੍ਹਾਂ ਇਹਨੂੰ ਐ ਤੁਸੀਂ ਨਾਲ ਦੀ ਨਾਲ ਉਹ 'ਚੋਂ ਕੱਢ ਕੇ ਇਹਦੇ ਵਿੱਚ ਪਾ ਕੇ ਨਾਲ ਦੀ ਨਾਲ ਹੀ ਟੁਕੜੀਆਂ ਕੱਟ ਦਿਓ ਜੀ। ਤੇ ਇਸ ਤਰ੍ਹਾਂ ਤੁਸੀਂ ਘਰੇ ਗੁੜ ਤੇ ਇਹ ਆਪਣੇ ਮੂੰਗਫਲੀ ਤੇ ਤਿਲਾਂ ਨਾਲ ਵਧੀਆ ਗੱਚਕ ਬਣਾ ਸਕਦੇ ਹੋ ਜੀ।
ਬਹੁਤ ਬਹੁਤ ਸਵਾਦ ਬਣਦੀ।
ਤੇ ਜੇ ਇਹ ਵੀਡੀਓ ਵਧੀਆ ਲੱਗੀ ਤਾਂ ਲਾਈਕ ਕਰਿਓ ਤੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਹੁਣ ਮਿਲਦੇ ਹਾਂ ਅਗਲੀ ਵੀਡੀਓ 'ਚ, ਤਦ ਤੱਕ ਰੱਬ ਰਾਖਾ।